ਬਰਾਤ ਨਾਲ ਹੋ ਗਿਆ ਕਾਂਡ, ਠੰਡ ਵਿੱਚ ਬਿਨਾਂ ਮੀਂਹ ਤੋਂ ਭਿੱਜੇ ਬਰਾਤੀ। ਅਕਸਰ ਹੀ ਕਈ ਥਾਵਾਂ ਤੇ ਬਰਾਤਾਂ ਧੂਮ ਧੜੱਕੇ ਨਾਲ ਜਾਂਦੀਆਂ ਨੇ, ਪਰ ਕਈ ਵਾਰ ਜੱਗੋਂ ਤੇਰਵੀਂ ਵੀ ਹੋ ਜਾਂਦੀ ਏ, ਜਿਵੇਂ ਕਿ ਇਸ ਬਰਾਤ ਨਾਲ ਹੋਇਆ। ਦਰਅਸਲ ਇਹ ਬਰਾਤ ਰਾਤ ਨੂੰ ਆਪਣੇ ਨਾਲ ਇੱਕ ਡੀਜੇ ਵਾਲੀ ਗੱਡੀ ਲਿਜਾ ਰਹੀ ਸੀ ਤੇ ਬਰਾਤੀ ਉੱਚੀ ਉੱਚੀ ਕੂਕਾਂ ਮਾਰ ਕੇ ਡੀਜੇ ਦੇ ਗੀਤਾਂ ਤੇ ਨੱਚ ਰਹੇ ਸੀ। ਪਰ ਜਦੋਂ ਇਹ ਬਰਾਤ ਇੱਕ ਘਰ ਕੋਲ ਪਹੁੰਚਦੀ ਏ ਤਾਂ ਇੱਕ ਪਰਿਵਾਰ ਇਸ ਬਰਾਤ ਦੇ ਸ਼ੋਰ ਸ਼ਰਾਬੇ ਤੋਂ ਇੰਨਾ ਪਰੇਸ਼ਾਨ ਹੁੰਦਾ ਏ ਕਿ ਉਹ ਪਾਣੀ ਦੀ ਇੱਕ ਬਾਲਟੀ ਭਰ ਕੇ ਹੇਠਾਂ ਲੰਘ ਰਹੀ ਬਰਾਤ ਦੇ ਉੱਪਰ ਪਾ ਦਿੰਦੇ ਨੇ। ਬਰਾਤੀ ਵਿਚਾਰੇ ਬਿਨਾਂ ਮੀਂਹ ਤੋਂ ਭਿੱਜ ਜਾਂਦੇ ਨੇ। ਪਾਣੀ ਪੈਂਦੀ ਸਾਰ ਬਰਾਤੀਆਂ ਨੂੰ ਕੁਝ ਸਮਝ ਹੀ ਨਹੀਂ ਲੱਗਦਾ, ਸਾਰੇ ਹੀ ਚੁੱਪਚਾਪ ਹੋ ਕੇ ਖੜ ਜਾਂਦੇ ਨੇ। ਜਦੋਂ ਪਤਾ ਲੱਗਦਾ ਏ ਕਿ ਪਾਣੀ ਕਿਸਨੇ ਪਾਇਆ ਤਾਂ ਮਾਹੌਲ ਖਰਾਬ ਹੋਣ ਤੋਂ ਪਹਿਲਾਂ ਹੀ ਸਿਆਣੇ ਬੰਦੇ ਗੱਲ ਟਿਕਾ ਦਿੰਦੇ ਨੇ। ਸੋ ਇਹ ਸਾਰੀ ਘਟਨਾ ਗਵਾਲੀਅਰ ਦੀ ਹੈ ਤੇ ਕੁਝ ਲੋਕ ਇਸ ਵੀਡੀਓ ਨੂੰ ਦੇਖ ਕੇ ਕਹਿ ਰਹੇ ਨੇ ਕਿ ਪਰਿਵਾਰ ਦੀ ਗਲਤੀ ਏ, ਉਹਨਾਂ ਨੂੰ ਪਾਣੀ ਨਹੀਂ ਪਾਉਣਾ ਚਾਹੀਦਾ ਸੀ। ਉੱਥੇ ਹੀ ਕੁਝ ਲੋਕ ਕਹਿ ਰਹੇ ਨੇ ਕਿ ਬਰਾਤ ਦੀ ਗਲਤੀ ਏ, ਰਸਤੇ ਵਿੱਚ ਸ਼ੋਰ ਸ਼ਰਾਬਾ ਨਹੀਂ ਕਰਨਾ ਚਾਹੀਦਾ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।